ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਆਪ ਨੂੰ ਸ਼ਾਇਰ ਆਖਿਆ, ਨਾਨਕ ਸ਼ਾਇਰ ਏਵ ਕਹਿਤ ਹੈ ਸੱਚੇ ਪਰਵਰਦਗਾਰਾ। ਪਰ ਇਹ ਸਾਇਰ ਜਿਹੜਾ ਸ਼ਬਦ ਹੈ, ਇਹ ਆਇਆ ਸਮੁੰਦਰ ਵਾਸਤੇ ਵੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਇਸ ਦੇ ਅੰਦਰ ਸ਼ਲੋਕ ਵਿੱਚ ਅੱਗੇ ਜਾ ਕਰਕੇ ਸ਼ਬਦ ਹੈ, ਵਿੱਚ ਉਪਾਏ ਸਾਇਰਾ ਤਿਨਹਾ ਵੀ ਸਾਰ ਕਰੀ। ਸਾਇਰ ਮੀਨਸ ਸਮੁੰਦਰ ਵੀ ਹੈ ਤੇ ਸਾਇਰ ਦਾ ਮਤਲਬ ਸ਼ਾਇਰੀ ਕਰਨ ਵਾਲਾ ਕਵੀ ਵੀ ਹੈ। ਜਨ ਦਾ ਅਰਥ ਸੇਵਕ ਵੀ ਹੈ, ਪਰ ਜੱਜੇ ਪੈਰ ਬਿੰਦੀ ਲਗਾ ਕੇ ਪੜਾਂਗੇ ਤੇ ਅਰਥ ਹੋ ਜਾਏਗਾ ਔਰਤ। ਮੈਂ ਬੇਨਤੀ ਕਰਾਂ, ਇਸੀ ਤਰ੍ਹਾਂ ਪ੍ਰਸਾਦ ਹੈ, ਸੱਸੇ ਪੈਰ ਬਿੰਦੀ ਨਹੀਂ ਜੇ ਲਾਉਣੀ, ਇਹ ਬਿੰਦੀ ਤੋਂ ਰਹਿਤ ਹੈ ਪ੍ਸਾਦਿ। ਪ੍ਰਸਾਦ ਦਾ ਅਰਥ ਹੁੰਦਾ ਹੈ ਕਿਰਪਾ। ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ ਨਾ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਕਦੇ ਉਹ ਢਹਿੰਦੀ ਕਲਾ ਵਿੱਚ ਨਹੀਂ ਜੇ ਆ ਸਕਦਾ। ਖਾਣ ਵਾਸਤੇ ਹੋਵੇ ਜਾਂ ਨਾ ਹੋਵੇ, ਪਾਣ ਵਾਸਤੇ ਹੋਵੇ ਜਾਂ ਨਾ ਹੋਵੇ, ਰਹਿਣ ਵਾਸਤੇ ਘਰ ਹੋਵੇ ਜਾਂ ਨਾ ਹੋਵੇ, ਪਰ ਪਰਮਾਤਮਾ ਦੀ ਜਿਹੜੀ ਕਿਰਪਾ ਹੈ ਨਾ, ਇਹ ਬੰਦੇ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਦੀ ਹੈ। ਆਪ ਸਾਰੇ ਜਾਣਦੇ ਹੋ, ਔਰੰਗਜ਼ੇਬ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਉਹ ਖੋਹ ਲਿਆ। ਜੇ ਦੁਨੀਆ ਦੀ ਨਜ਼ਰ ਨਾਲ ਵੇਖੀਏ, ਪਿਤਾ ਸ਼ਹੀਦ ਕਰਾ ਦਿੱਤਾ, ਮਾਤਾ ਸ਼ਹੀਦ ਕਰਾ ਦਿੱਤੀ, ਚਾਰੇ ਸਾਹਿਬਜ਼ਾਦੇ ਜਿਹੜੇ ਨੇ ਸ਼ਹੀਦ ਕਰਾ ਦਿੱਤੇ। ਹੁਣ ਔਰੰਗਜ਼ੇਬ ਕਹਿੰਦਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੁਹਾਡੇ ਕੋਲ ਕੁਝ ਵੀ ਨਹੀਂ। ਸੱਚੇ ਪਾਤਸ਼ਾਹ ਕਹਿਣ ਲੱਗੇ, ਵਾਕਈ ਨਹੀਂ ਹੈ। ਜੇ ਦੁਨੀਆ ਦੀ ਅੱਖ ਨਾਲ ਵੇਖੀਏ ਤਾਂ ਨਾ ਮੇਰੇ ਕੋਲ ਅਨੰਦਪੁਰ ਸਾਹਿਬ ਦਾ ਕਿਲ੍ਹਾ ਹੈ, ਹੁਣ ਨਾ ਮੇਰੇ ਕੋਲ ਮੇਰਾ ਪਿਤਾ, ਨਾ ਮਾਤਾ, ਨਾ ਮੇਰੇ ਪੁੱਤਰ, ਨਾ ਮੇਰੇ ਮਹਿਲ, ਕੁਝ ਵੀ ਨਹੀਂ। ਪਰ ਔਰੰਗਜ਼ੇਬ, ਜਿਹੜੀ ਚੀਜ਼ ਮੇਰੇ ਕੋਲ ਹੈ ਉਹ ਤੇਰੇ ਕੋਲ ਕਦੇ ਵੀ ਨਹੀਂ ਜੇ ਹੋ ਸਕਦੀ। ਔਰੰਗਜ਼ੇਬ ਪੁੱਛਦਾ, ਜੀ ਐਸੀ ਕਿਹੜੀ ਚੀਜ਼ ਹੈ? ਮੇਰੇ ਕੋਲ ਤਾਂ ਸਾਰਾ ਕੁਝ ਹੈ, ਮੇਰੇ ਕੋਲ ਸੈਨਾ ਹੈ, ਰਾਜ ਹੈ, ਭਾਗ ਹੈ, ਸਾਰਾ ਕੁਝ ਹੈ ਮੇਰੇ ਕੋਲ। ਤੁਸੀਂ ਕਿਹੜੀ ਸ਼ੈ ਦੀ ਗੱਲ ਕਰਦੇ ਹੋ ਜਿਹੜੀ ਮੇਰੇ ਕੋਲ ਨਹੀਂ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਉਹ ਹੈ ਪਰਮਾਤਮਾ ਦੀ ਕਿਰਪਾ। ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ ਨਾ, ਕਹਿੰਦੇ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਜ਼ਫਰਨਾਮੇ ਦਾ ਇੱਕ ਸ਼ੇਰ ਆਪ ਜੀ ਨੂੰ ਸੁਣਾ ਦੇਵਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਹਿ ਦਿੱਤਾ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾ ਬੰਦ ਬਖਸ਼ੰਦਾ ਐਸ਼ ਅਰਸ਼। ਕਹਿੰਦੇ ਨਾ ਮੇਰੇ ਕੋਲ ਫੌਜ ਹੈ, ਨਾ ਬਾਜ਼ ਹੈ, ਨਾ ਕੋਈ ਫਰਸ਼, ਕੋਈ ਜ਼ਮੀਨ, ਕੁਝ ਵੀ ਨਹੀਂ ਹੈ, ਨਾ ਸਾਜ਼ੋ, ਕੋਈ ਦੁਨਿਆਵੀ ਸਾਜ਼ੋ ਸਮਾਨ ਵੀ ਮੇਰੇ ਕੋਲ ਨਹੀਂ। ਪਰ ਕਹਿਣ ਲੱਗੇ, ਖੁਦਾਵੰਦ ਬਖਸ਼ੰਦਾ ਐਸ਼ ਅਰਸ਼, ਉਸ ਪਰਮਾਤਮਾ ਨੇ ਮੈਨੂੰ ਮੌਜ ਬਖਸ਼ੀ ਹੈ, ਆਨੰਦ ਬਖਸ਼ਿਆ। ਔਰੰਗਜ਼ੇਬ, ਇਹ ਆਨੰਦ ਤੇਰੇ ਕੋਲ ਕਦੇ ਵੀ ਨਹੀਂ ਜੇ ਹੋ।